ਸੱਚੀ ਗੱਲ ਜੀ ਸਾਰਿਆਂ ਨੂੰ ਕੱਲ ਕਾਫੀ ਲੋਕਾਂ ਨੇ ਇਸ ਗੱਲ ਤੇ ਟਵੀਟ ਵੀ ਕੀਤਾ ਦਾਸਰੇ ਵੀ ਕੀਤਾ ਸੀ ਸਤਸੰਗਤ ਜੀ ਮੈਂ ਇੰਪੋਰਟੈਂਟ ਜਿਹੜਾ ਮੈਂ ਸਵਾਲ ਅੱਜ ਪੰਜਾਬ ਦੇ ਲੋਕਾਂ ਕੀ ਯਾ ਗੱਲ ਆਪਦੀ ਰੱਖਣਾ ਚਾਹੁੰਨਾ ਕਿ ਸਾਨੂੰ ਹਿਸਟਰੀ ਕਿਸ ਤਰ੍ਹਾਂ ਜੱਜ ਕਰੂਗੀ ਕਿ ਲੋਕ ਆਉਣ ਵਾਲੀ ਪੀੜ੍ਹੀ ਸਾਨੂੰ ਇਸ ਗੱਲ ਲਈ ਮਾਫ਼ ਕਰੂਗੀ ਕਿ ਅਸੀਂ ਸਾਇਲੈਂਟ ਸਪੈਕਟੇਟਰ ਬਣ ਕੇ ਰਹਿ ਗਏ ਜੋ ਪੰਜਾਬ 'ਚ ਅੱਜ ਹਾਲਾਤ ਬਣੇ ਹੋਏ ਦੇਖੋ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਬੜੀ ਆਸ ਤੇ ਉਮੀਦ ਨਾਲ ਬਦਲਾਵ ਦੇ ਨਾਂ ਤੇ ਅਰਵਿੰਦ ਕੇਜਰੀਵਾਲ ਨੂੰ ਔਰ ਭਗਵੰਤ ਮਾਨ ਦੀ ਪਾਰਟੀ ਨੂੰ ਵੋਟਾਂ ਦਿੱਤੀਆਂ ਮਗਰ ਕੀ ਇਸ ਬਦਲਾਵ ਲਈ ਦਿੱਤੀਆਂ ਸੀ ਜਿੰਨੇ ਵੀ ਵਾਅਦੇ ਚਾਹੇ ਉਹ ਕਰਪਸ਼ਨ ਸੀ ਚਾਹੇ ਉਹ ਲੋਨ ਆਰਡਰ ਦੀ ਸਿਚੁਏਸ਼ਨ ਸੀ ਚਾਹੇ ਉਹ ਪੰਜਾਬੀਆਂ ਨੂੰ ਨੌਕਰੀ ਦੇਣ ਦੀ ਗੱਲ ਸੀ ਗੱਲ ਹਰ ਵੇਲੇ ਇਹ ਪੰਜਾਬ ਤੇ ਪੰਜਾਬੀਅਤ ਨੂੰ ਅੱਗੇ ਰੱਖ ਕੇ ਕਰਦੇ ਸਨ ਮਗਰ ਅਸਲੀਅਤ ਕੀ ਹੈ ਅਸਲੀਅਤ ਇਹ ਹੈ ਕਿ ਇੱਕ ਠੋਗ ਸੀ ਝੂਠ ਸੀ ਫਰਾਡ ਸੀ ਔਰ ਅੱਜ ਇਹ ਸਾਰੀ ਗੱਲਾਂ ਸਾਬਤ ਹੋ ਰਹੀਆਂ ਨੇ ਜਿਹੜਾ ਦਿੱਲੀ ਦੇ ਰਿਮੋਟ ਕੰਟਰੋਲ ਤੋਂ ਪੰਜਾਬੀ ਜਿਹੜੀ ਖੁਦ ਮੁਕਤਿਆਰੀ ਦੀ ਗੱਲ ਕਰਦੇ ਆ ਕਿ ਅਸੀਂ ਆਪ ਦੇ ਫੈਸਲੇ ਆਪ ਕਰਨੇ ਆ ਅਸੀਂ ਸੈਲਫ ਡਿਟਰਮੀਨੇਸ਼ਨ ਪੰਜਾਬੀ ਬਾਰਡਰ ਦੇ ਇਹ ਬਹਾਦਰ ਲੋਕ ਜਿਨ੍ਹਾਂ ਨੇ ਇੱਕ جنگ ਨਹੀਂ ਅਨੇਕਾਂ ਜੰਗਾਂ 'ਚ ਦੁਸ਼ਮਣਾਂ ਨੂੰ ਮੂੰਹ ਤੋੜਵਾ ਜਵਾਬ ਦਿੱਤਾ ਦੇਸ਼ ਦੀ ਆਜ਼ਾਦੀ ਖਾਤਰ ਦੇਸ਼ ਦੇ ਅਨਾਜ ਦੇ ਭੰਡਾਰ 'ਚ ਜਾਂ ਜਦ ਜਦ ਚੁਣੌਤੀਆਂ ਆਈਆਂ ਨੇ ਇਸ ਦੇਸ਼ ਨੂੰ ਜਾਂ ਇਨਸਾਨੀਅਤ ਨੂੰ ਪੰਜਾਬੀਆਂ ਦਾ ਰੋਲ ਨੂੰ ਦੁਨੀਆ ਨੇ ਸਲਾਮ ਕੀਤਾ ਅਫਸੋਸ ਦੀ ਗੱਲ ਕਿ ਅੱਜ ਪੰਜਾਬ ਦੇ ਹਿੱਤਾਂ 'ਚ ਕਿਸ ਤਰੀਕੇ ਨਾਲ ਡਾਕੇ ਮਾਰੇ ਜਾ ਰਹੇ ਆ ਔਰ ਅਸੀਂ ਚੁੱਪ ਕਰਕੇ ਬੈਠੇ ਆ ਅੱਜ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਸ਼੍ਰੋਮਣੀ ਅਕਾਲੀ ਦਲ ਕਾਂਗਰਸੀ ਦੀਆਂ ਸਰਕਾਰਾਂ ਲੱਖ ਮਾੜੀਆਂ ਹੋਣੀਆਂ ਮੇਰੇ ਵੀਰੋ ਮੈਂ ਮੰਨਦਾ ਕਮੀ ਪੇਸ਼ੀਆਂ ਰਹਿ ਗਈਆਂ ਉਹਨੀਆਂ ਮਗਰ ਇਸ ਕਿਸਮ ਦੀ ਨਲਹਿਕੀ ਜੋ ਅੱਜ ਦੀ ਸਰਕਾਰ ਵਖਾ ਰਹੀ ਆ ਇਸ ਕਿਸਮ ਦਾ ਫਰਾਡ ਝੂਠ ਕਫਰ ਜੋ ਪਗਵੰਤ ਮਾਨ ਵੱਲੋਂ ਜਾਂ ਕੇਜਰੀਵਾਲ ਵੱਲੋਂ ਵੇਚਿਆ ਜਾ ਰਿਹਾ ਬੋਲਿਆ ਜਾ ਰਿਹਾ ਇਹ ਜੇ ਹਾਲਾਤ ਕਦੇ ਨਹੀਂ ਬੜੇ ਸੀ ਕਿ ਪੰਜਾਬ ਦੇ ਪਾਣੀਆਂ ਦੀ ਰਖਵਾਲੀ ਇਹ ਦਿੱਲੀ ਵਾਲੇ ਕਰ ਸਕਦੇ ਡਰਾਮਾ ਕਰਦੇ ਰੋਜ਼ ਜਾ ਕੇ ਬੀਬੀਐਮਪੀ ਤੇ ਤੁਸੀਂ ਸਮਝਦੇ ਹੋ ਜਿਹੜਾ ਪਿਛਲੇ 3 ਸਾਲ ਕੇਜਰੀਆਲ ਦੇ ਅੱਗੇ ਨਹੀਂ ਬੋਲਿਆ ਜਦੋਂ ਕੇਜਰੀਆਲ ਕਹਿੰਦਾ ਸੀ ਕਿ ਪੰਜਾਬ ਦਾ ਪਾਣੀ ਦਿੱਲੀ ਨੂੰ ਆਵੇ ਸੁਸ਼ੀਲ ਗੁਪਤਾ ਜਿਹੜਾ ਇਹਨਾਂ ਦਾ ਮੈਂਬਰ ਰਾਜ ਸਭਾ ਇੰਚਾਰਜ ਸੀ ਹਰਿਆਣੇ ਦਾ ਤੇਰਾ ਕਹਿੰਦਾ ਸੀ ਸਰਕਾਰ ਬਣ ਲੈਣ ਦਿਓ ਹਰਿਆਣੇ 'ਚ ਪੰਜਾਬ 'ਚ ਸਾਡੀ ਅੱਗੇ ਸਰਕਾਰ ਹੈ ਇਹਨਾਂ S Y L 'ਚੋਂ ਪਾਣੀ ਨਿਕਲੂਗਾ ਹਰਿਆਣੇ ਦੇ ਕੋਨੇ-ਕੋਨੇ ਤੱਕ ਪਹੁੰਚਾਵਾਂਗੇ ਦਿੱਲੀ ਤੱਕ ਪਹੁੰਚਾਵਾਂ ਕੈਨ ਯੂ ਐਵਰ ਬਲੀਵ ਕਿ ਇਹ ਲੋਕ ਪੰਜਾਬ ਨੂੰ ਸੱਚੇ ਹੋਣਗੇ ਕੱਲ ਕਮਾਲ ਹੋ ਗਈ ਪਹਿਲਾ Rajya Sabha ਦੇ ਮੈਂਬਰ ਪਾਰਲੀਮੈਂਟ ਪੰਜਾਬ ਤੋਂ ਬਾਹਰ ਹੀ ਲਏ ਬੜਾ ਰੌਲਾ ਪਿਆ ਕਿ ਇਹ ਪੰਜਾਬ ਦੇ ਮੁੱਦੇ ਕਦੇ ਚੁੱਕਣਗੇ ਨਹੀਂ ਭਾਈ ਉਹ ਸੱਚ ਸਾਬਤ ਹੋਇਆ ਨਹੀਂ ਚੁੱਕੇ ਕੱਲ ਤਾਂ ਕਮਾਲ ਹੀ ਹੋ ਗਈ ਇੱਕ ਟੈਕਨੀਕਲ ਪੋਸਟ ਤੇ ਚੇਅਰਮੈਨ ਪੋਲੂਸ਼ਨ ਕੰਟਰੋਲ ਬੋਰਡ ਜਿੱਥੇ ਇੰਜੀਨੀਅਰ ਦੀ ਡਿਗਰੀ ਹੋਣੀ ਜ਼ਰੂਰੀ ਹੈ ਕਿ ਪੰਜਾਬ 'ਚ ਕੋਈ ਇਹ ਜਾ ਬਚਿੰਦਾ ਨਹੀਂ ਸੀ ਤੁਹਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਕਿ ਚੇਅਰਮੈਨ ਪੋਲੂਸ਼ਨ ਕੰਟਰੋਲ ਬੋਰਡ ਕਿਉਂ ਇਹਨਾਂ ਨੇ ਬਾਹਰਲਾ ਲਾਇਆ ਕੰਜੀਰੀয়াল ਸਾਹਿਬ ਨੇ ਆਪਣਾ ਬੰਦਾ ਲਾਇਆ ਦਿੱਲੀ ਤੋਂ ਇੱਕ ਗੱਲ ਤਾਂ ਸਾਬਤ ਹੋ ਗਈ ਕਿ ਪੰਜਾਬ 'ਚ ਸਾਰੇ ਨਲਾਇਕ ਕੋਈ ਲੈ ਕੇ ਇਹਨਾਂ ਨੂੰ ਦੱਸਿਆ ਦੂਜਾ ਇਸ ਲਈ ਲਾਇਆ ਕਿ ਦੇ ਵਾਂਟ ਟੂ ਕੰਟਰੋਲ ਇੰਡਸਟਰੀ ਇੰਡਸਟਰੀਅਲਿਸਟ ਨੂੰ ਉਹਨਾਂ ਦੀ ਸੰਘੀ ਨੱਪ ਕੇ ਪੈਸੇ ਕਢਾਉਣਾ ਚਾਹੁੰਦੇ ਇਸ ਲਈ ਲਾਇਆ ਪੈਸੇ ਕਮਾਉਣ ਦਾ ਜ਼ਰੀਆ ਬਣ ਗਿਆ ਹੈ ਦੂਜਾ ਆ ਆ ਦੀਪਕ ਚੋਹਾਨ ਕੀ ਪ੍ਰਾਪਤੀ ਹੈ ਭਾਈ ਯੂਪੀ ਵਾਲੇ ਦੀ ਸਿਰਫ ਇਹ ਕੀ ਇਹ ਸੰਦੀਪ ਫਾਟਕ ਦਾ ਪੀ ਹੈ ਕੀ ਪੰਜਾਬ ਐਡਾ ਡਿੱਗ ਜੂ ਔਰ ਕੇਜਰੀਵਾਲ ਸਾਹਿਬ ਕੀ ਭਗਵੰਤ ਮਾਨ ਐਡਾ ਨਿਕਮਾ ਐਡਾ ਕੰਪਰੋਮਾਈਜ਼ ਔਰ ਲੋਕ ਕੀ ਗੱਲ ਕਹਿੰਦੇ ਨੇ ਕੀ ਵੀਟ ભગવંતમાન ਦੀ કોઈ ਇਹੋ ਜਿਹਾ સબૂત કોઈ વિડિયો કે સબ ਨੂੰ ਪਤਾ ਸਭ ਨੂੰ ਪਤਾ ਖਾਣ ਪੀਣ ਦਾ ਆਦੀ ਆ ਸਭ ਨੂੰ ਪਤਾ ਚੋਹਾਰ ਡੈਮ ਦੇ ਰੌਲੇ ਜਰਮਨੀ ਦੇ جہاز ਚੜਨ ਦੇ ਰੌਲੇ ਹੋਰ بڑے ਰੌਲੇ ਨੇ ਕਿ ਉਹ ਇਹਨੂੰ ਦਿਖਾ ਕੇ ਉਹ ચીਜਾਂ ਡરા ਲਿਆ ਗਿਆ ਔਰ ਇੱਕ ੁੱਗੀ ਮਾਰੀ ਜਾਂਦਾ ਅੱਖਾਂ મીਟ ਕੇ ਅੰਗੂਠੇ ਲਾਈ ਜਾਂਦਾ ਕਿ ਜਿਹੜਾ ਮਰਜ਼ੀ ਕਰ ਲੋ ਮੇਰਾ ਸੱਚ ਲੋਕਾਂ ਅੱਗੇ ਨਾ ਦੱਸਿਓ ਨਹੀਂ ਤਾਂ ਮੇਰਾ ਕੀ ਬਣੂ ਰੌਲਾ ਇਸ ਗੱਲ ਦਾ ਵੀ ਪੈਂਦਾ ਕਿ ਪੈਸੇ ਆ ਬਹੁਤ ਪੈਸੇ ਬਣਾਏ ਗਏ ਆ ਮਾਈਨਿੰਗ ਦੇ ਥਰੂ ਹੋਰ ਮੈਚ ਮਿਆਦੇ ਥਰੂ ਦੇ ਆਸਟ੍ਰੇਲੀਆ ਦੇ ਰੌਲੇ ਪੈਂਦੇ ਆ ਬੜਾ ਕੁਛ ਆ ਇਹ ਸਭ ਕੁਝ ਸਮ ਜਾਗ ਕੇ ਅਗਲੇ ਆਉਣ ਵਾਲੇ ਸਮੇਂ ਚ ਆ ਜਾਣਾ ਹੈ ਮਗਰ ਕੀ ਵੀ ਵਿਲ ਬੀ ਪੰਜਾਬੀਓ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਵੀ ਵਿਲ ਬੀ ਸਾਇਲੈਂਟ ਸਪੈਕਟੇਟਰ ਚੁੱਪ ਕਰਕੇ ਵੇਖੀ ਜਾਵਾਂਗੇ ਨਹੀਂ ਭਾਈ ਗੁਰੂ ਸਾਹਿਬਾਨਾ ਨੇ ਤੁਹਾਨੂੰ ਚੁੱਪ ਕਰਕੇ ੱੱਕੇ ਛਾਈ ਧੂਖਾ ਇਹ ਬਰਦਾਸ਼ਤ ਕਰਨ ਨੂੰ ਨਹੀਂ ਕਿਹਾ ਜਾਗੋ ਵੈਭਵ ਕੁਮਾਰ ਆਪੇ ਜਿਹੜਾ ਤੇ ਯਾ ਪੈਣਾ ਦੀ ਇੱਜ਼ਤ ਨਹੀਂ ਕਰਦਾ ਜੋ ਪੰਜਾਬ ਚ ਲਾ ਰਿਹਾ ਸ਼ਰਾਬ ਦੇ ਘਟਾਲੇ ਦਾ ਸੁਸੋਧਿਆ ਜੈਨ ਵਿਜੇ ਨੈਰ ਉਹ ਪੰਜਾਬ ਚ ਲਾ ਰਿਹਾ ਕੀ ਇਹ ਪੰਜਾਬ ਦੀ ਰਿਕਵਾਲੀ ਕਰ ਸਕਣਗੇ ਰਕੇਸ਼ ਕੁਮਾਰ ਗੋਇਲ ਚੇਅਰਮੈਨ ਰੇਰਾ ਜਮੀਨਾ ਦੀ ਜਿੰਨੀਆਂ ਕਲੋਨੀਆ ਪਾਸ ਹੋਣੀਆਂ ਉਹ ਬੰਦਾ ਲਾਤ ਦਾ ਦਿੱਲੀ ਦਾ ਆਪ ਦਾ ਮੁੱਛਦਾ ਵਾਲ ਕਿ ਮੇਰੇ ਤੋਂ ਬਗੈਰ ਪੱਤਾ ਨਾ ਹਲੇ ਜਿਵੇਂ ਮਰਜੀ ਸੰਗੀ ਨੱਪੀ ਜਾਵਾ ਡਿਵੈਲਪਰਾਂ ਦੀ ਸਤਿਆ ਗੋਪਾਲ ਚੇਅਰਮੈਨ ਰੇਰਾ ਰਕੇਸ਼ ਕੁਮਾਰ ਗੋਇਲ ਆਦਲ ਆਜ਼ਮੀ ਡਾਕਟਰ சதਬੀਰ 베ਦੀ ਜਿਹੜਾ ਚੇਅਰਪਰਸਨ ਪੰਜਾਬ ਸਕੂਲ এডਿਕੇਸ਼ਨ ਬੋਰਡ ਲਾਤਾ ਸੀਗਾ ਬੜੀ ਲੰਮੀ ਲਿਸਟ ਹੈ ਜੀ ਦਫਤਰ ਚ ਔਰ ਪ੍ਰੋਫੈਸ਼ਨਲ ਮੈਂਬਰ ਪਾਰਲੀਮੈਂਟ ਸੁਸ਼ੀਲ ਕੁਮਾਰ ਗੁਪਤਾ ਜੋਗਾ ਇਨਸਟ੍ਰਕਟਰ ਮੈਂ ਲਿਸਟ ਲੈਣ ਲੱਗੇ ਇਹ ਨੈਵਰ ਐਂਡਿੰਗ ਲਿਸਟ ਹੈ ਇਸ ਲਈ ਅੱਜ ਮੈਂ ਅਪੀਲ ਕਰਦਾ ਕਿ ਆ ਕਿ ਪੰਜਾਬੀਆਂ ਜਾਂ ਕੋ ਸਾਢੇ 3 ਸਾਲ ਯੂ ਹੈਵ ਟੋਲਰੇਟਡ ਹਰ ਕਿਸਮ ਦਾ ਝੂਠ ਅੱਜ ਮੌਕਾ ਹਰ ਗਲੀ ਚ ਘੇਰੋ ਹਰ ਕੂਚੇ ਕੂਚੇ ਚ ਘੇਰੋ ਔਰ ਇਹਨਾਂ ਨੂੰ ਪਹੁੰਚੀ ਪੰਜਾਬੀਆਂ ਨੇ ਜੇ ਤੁਹਾਡੇ ਤੇ ਵਿਸ਼ਵਾਸ ਕੀਤਾ ਨਾ ਤੇ ਜੇ ਪੰਜਾਬੀਆਂ ਨੂੰ ਕੋਈ ਧੋਖਾ ਦਿੰਦਾ ਧੱਕਾ ਕਰਦਾ ਝੂਠ ਬੋਲਦਾ ਤੇ ਪੰਜਾਬੀਆਂ ਚ ਇੰਨੀ ਹਿੰਮਤ ਇੰਨਾ ਜਜ਼ਬਾ ਇੰਨੀ ਗੁਰੂ ਦੀ ਬਖਸ਼ਿਸ਼ ਜ਼ਰੂਰ ਹੈ ਇਹ ਫਿਰ ਉਹਨਾਂ ਨੂੰ ਬੰਦੇ ਦਾ ਪੁੱਤ ਬਣਾਉਣ ਦੀ ਵੀ ਸਮਰੱਥਾ ਰੱਖਦੀ ਹੈ ਇਸ ਲਈ ਇਹ ਗੱਲ ਤੁਹਾਡੀ ਆਉਣ ਵਾਲੀ ਪੀੜ੍ਹੀ ਦੀ ਹੈ ਇਹ ਗੱਲ ਪੰਜਾਬ ਦੇ ਹਿੱਤਾਂ ਦੀ ਤੇ ਹੱਕਾਂ ਦੀ ਹੈ ਕੇਵਲ ਤੇ ਕੇਵਲ ਖਾਕੀ ਵਰਦੀ ਅੱਗੇ ਜਿਹੜੀ ਵਰਦੀ ਦੀ ਤਨਖਾਹ ਤੁਸੀਂ ਦਿੰਦੇ ਹੋ ਉਹਨਾਂ ਦੇ ਡੰਡੇ ਤੋਂ ਨਾ ਡਰੋ ਲੜਾਈ ਲੜੋ ਇਕੱਠੇ ਹੋ ਔਰ ਪੰਜਾਬ ਦੇ ਫੈਸਲੇ ਪੰਜਾਬੀਕਰਨ ਦਿੱਲੀ ਤੋਂ ਜਿਹੜੇ ਰਿਜੈਕਟ ਹੋਏ ਗਏ ਜਿਹੜੀ ਆਲ ਦਿੱਲੀ ਤੋਂ ਰਿਜੈਕਟਡ ਮਾਲ ਸਾਰਾ ਆ ਕੇ ਪੰਜਾਬ ਦੇ ਕਦੇ ਹਿੱਤਾਂ ਦੀ ਗੱਲ ਨਹੀਂ ਕਰੂ ਪੰਜਾਬ ਨੂੰ ਧੋਖਾ ਦਊ ਪੰਜਾਬ ਦਾ ਨੁਕਸਾਨ ਕਰੂ ਫੇਰ ਬਹਿ ਕੇ ਗੱਲ ਕਰੋਗੇ ਕਿ ਜੀ ਉਸ ਵੇਲੇ ਕਾਂਗਰਸ ਨੇ ਐ ਕਰਤਾ ਫੇਰ ਕਹੋਗੇ ਉਸ ਵੇਲੇ ਆਮ ਆਦਮੀ ਪਾਰਟੀ ਨੇ ਇਸ ਤਰ੍ਹਾਂ ਕਰਤਾ ਅੱਜ ਟੂਡੇ ਟਾਈਮ ਹੈਜ਼ ਕੰਟ ਟੂ ਟੇਕ ਕੰਟਰੋਲ ਆਫ ਦ ਸਿਚੁਏਸ਼ਨ ਆਸ ਕਰੂੰਗਾ ਉਮੀਦ ਕਰੂੰਗਾ ਕਿ ਪੰਜਾਬੀ ਹਰ ਜਗ੍ਹਾ ਇਹਨਾਂ ਦੇ ਇਹਨਾਂ ਗਲਤ ਫੈਸਲਿਆਂ ਦਾ ਵਿਰੋਧ ਕਰਨਗੇ ਔਰ ਇਹਨਾਂ ਨੂੰ ਐਕਸਪੋਜ਼ ਕਰਨਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ